ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਹੋਰ ਠੀਕ ਠਾਕ ਹੋ? ਤੇ ਅੱਜ ਤੁਹਾਡੇ ਵਾਸਤੇ ਵੱਛੀ ਲੈ ਕੇ ਆਏ ਆ। ਤਾਜੀ ਸੂਈ ਹੈ, ਦਸ ਬਾਰਾਂ ਦਿਨਾਂ ਦੀ ਸੂਈ ਹੈ ਤੇ ਵੱਛੀ ਦੇ ਥੱਲੇ ਦੁੱਧ ਹੈ ਪੰਦਰਾਂ ਤੋਂ ਸੋਲਾਂ ਲੀਟਰ। ਦਸ ਤੋਂ ਬਾਰਾਂ ਦਿਨ ਦੀ ਸੂਈ ਹੈ। ਤੇ ਇੱਕ ਜਾਣਕਾਰੀ ਹੋਰ ਸਾਂਝੀ ਕਰਦੇ ਹਾਂ ਤੁਹਾਡੇ ਨਾਲ, ਚੋਣ ਪਸਮਾ ਦੀ ਬਹੁਤ ਠੰਡੀ ਹੈ, ਚਾਹੇ ਨਿਆਣਾ ਪਾਓ ਚਾਹੇ ਨਿਆਣਾ ਨਾ ਪਾਓ, ਤੁਹਾਨੂੰ ਚੋ ਕੇ ਵੀ ਦਿਖਾਵਾਂਗੇ। ਤੇ ਇੱਕ ਹੋਰ ਗੱਲ ਦੱਸ ਦਈਏ, ਵੱਛੀ ਦੇ ਮਗਰ ਵੀ ਵੱਛੀ ਹੈ, ਡੱਬੀ ਵੱਛੀ ਹੈ। ਤੇ ਥਣ ਦੇਖੋ ਤੁਸੀਂ ਕਿੰਨਾ ਚੰਗਾ ਥਣ ਲੱਗਿਆ ਵੱਛੀ ਨੂੰ, ਰੁੱਗ ਰੁੱਗ ਦਾ ਥਣ ਹੈ, ਮੱਝਾਂ ਵਾਲਾ ਥਣ ਹੈ। ਤੇ ਬਾਕੀ ਤੁਹਾਨੂੰ ਚਵਾਈ ਕਰਕੇ ਦਿਖਾਵਾਂਗੇ। ਤੇ ਠੰਡਾ ਦੁੱਧ ਹੈ ਪੰਦਰਾਂ ਤੋਂ ਸੋਲਾਂ ਲੀਟਰ। ਬਾਕੀ ਤੁਹਾਡੇ ਸਾਹਮਣੇ ਚਵਾਈ ਕਰਦੇ ਹਾਂ, ਚਵਾਈ ਕਰਕੇ ਤੁਹਾਨੂੰ ਦਿਖਾਵਾਂਗੇ। ਪੰਦਰਾਂ ਤੋਂ ਸੋਲਾਂ ਲੀਟਰ ਠੰਡਾ ਦੁੱਧ ਹੈ, ਮਗਰ ਡੱਬੀ ਵੱਛੀ ਹੈ, ਪਿਓਰ ਡੱਬੀ ਵੱਛੀ ਜਿਹੜੀ ਆਪਾਂ ਕਹਿ ਦਿੰਨੇ ਆ। ਤੇ ਚੋਣ ਪਸਮਾ ਦੀ ਤੁਸੀਂ ਆਪ ਹੀ ਦੇਖੋ, ਧਾਰ ਦੇਖੋ ਬਾਲਟੀ ਦੇ ਵਿੱਚ ਪੈਂਦੀ। ਤੇ ਬਾਕੀ ਚੋ ਕੇ ਵੀ ਦਿਖਾਉਂਦੇ ਆ ਤੁਹਾਨੂੰ, ਸਾਰੀ ਵੱਛੀ ਵੀਡੀਓ ਦੇ ਵਿੱਚ ਹੀ ਚੋ ਦਾਂਗੇ। ਤੇ ਵੀਡੀਓ ਕਿਵੇਂ ਲੱਗੀ ਉਹ ਵੀ ਦੱਸਿਓ ਕਮੈਂਟ ਕਰਕੇ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਰਹੀ ਗੱਲ ਮੁੱਲ ਦੀ, ਮੌਕੇ ਦਾ ਮੁੱਲ ਹੈਗਾ ਇਹਦਾ ਪਚਵੰਜਾ ਹਜ਼ਾਰ। ਤੇ ਬਾਕੀ ਬਾਈ ਕਹਿੰਦਾ ਇੱਧਰ ਉੱਧਰ ਕਰ ਲਾਂਗੇ, ਗੱਲ ਕਰ ਲਿਓ, ਮਾਣ ਤਾਣ ਕਰ ਦਾਂਗੇ, ਮਾਣ ਤਾਣ ਵਧੀਆ ਹੀ ਕਰਾਂਗੇ ਇਹਦੇ ਚੋਂ ਆਪਾਂ, ਠੀਕ ਹੈ ਜੀ। ਜੇ ਕੋਈ ਵੀਰ ਭਰਾ ਵੱਛੀ ਲੈਣ ਦਾ ਚਾਹਵਾਨ ਹੈ ਤਾਂ ਕਰ ਲਓ ਕਾਲ, ਵੀਡੀਓ ਦੇ ਵਿੱਚ ਨੰਬਰ ਚੱਲ ਰਿਹਾ, ਤੇ ਗੱਲਬਾਤ ਕਰ ਲਓ। ਤੇ ਚਵਾਈ ਲੱਗ ਰਹੀ ਹੈ ਵੱਛੀ ਦੀ ਹੁਣ, ਤੇ ਚਵਾਈ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜੂਗਾ ਵੀ ਵੱਛੀ ਦੀ ਚਵਾਈ ਵੀ ਕਿਵੇਂ ਦੀ ਹੈ ਤੇ ਵੱਛੀ ਥੱਲੇ ਦੁੱਧ ਵੀ ਕਿੰਨਾ ਹੈ, ਕਿਉਂਕਿ ਆਪਣੇ ਚੈਨਲ ਤੇ ਉਹੀ ਵੀਡੀਓ ਹੁੰਦੀ ਹੈ ਜਿਹੜੀ ਜਾਨਵਰ ਦੇ ਵਿੱਚ ਕੁਆਲਿਟੀ ਹੁੰਦੀ ਹੈ, ਉਹੀ ਵੀਡੀਓ ਆਪਣੀ ਪਾਉਂਦੇ ਹਾਂ ਆਪਣੇ ਚੈਨਲ ਤੇ, ਜਿਹੜੇ ਜਾਨਵਰ ਦਾ ਮੁੱਲ ਵੀ ਜਾਇਜ਼ ਹੁੰਦਾ ਤੇ ਦੁੱਧ ਵੀ ਜਾਇਜ਼ ਹੁੰਦਾ। ਦਸ ਤੋਂ ਬਾਰਾਂ ਦਿਨ ਦੀ ਸੂਈ ਹੈ, ਪੰਦਰਾਂ ਤੋਂ ਸੋਲਾਂ ਲੀਟਰ ਠੰਡਾ ਦੁੱਧ ਹੈ, ਔਰ ਦੁੱਧ ਵੀ ਮੱਝਾਂ ਵਰਗਾ ਹੀ ਹੈ, ਜਮਾ ਮੱਝਾਂ ਵਰਗਾ ਦੁੱਧ ਹੈ, ਕੋਈ ਪੀਲਾ ਨਹੀਂ ਕੋਈ ਲਾਲ ਨਹੀਂ, ਚਿੱਟਾ ਦੁੱਧ ਹੈ ਜਮਾ ਮੱਝਾਂ ਵਰਗਾ। ਤੇ ਚਵਾਈ ਦੇਖੋ ਤੁਸੀਂ, ਮੋਟੀ ਮੋਟੀ ਧਾਰ ਪੈਂਦੀ ਹੈ ਬਾਲਟੀ ਦੇ ਵਿੱਚ। ਤੇ ਮੁੱਲ ਕਰਦਾ ਬਾਈ ਪਚਵੰਜਾ ਹਜ਼ਾਰ। ਤੇ ਵੱਛੀ ਖੜੀ ਕਿੱਥੇ ਹੈ ਉਹ ਕਰ ਲਓ ਤੁਸੀਂ ਫੋਨ। ਵੱਛੀ ਦੀ ਲੋਕੇਸ਼ਨ ਹੈਗੀ ਹੈ ਜੀਰਾ, ਤੇ ਬਾਕੀ ਗੱਲਬਾਤ ਕਰਕੇ ਬਾਈ ਨੂੰ, ਬਾਈ ਨਾਲ ਕਰਕੇ ਗੱਲਬਾਤ ਮੁੱਲ ਬਾੜੀ ਕਰ ਲਓ ਪਤਾ। ਤੇ ਜੇ ਕਿਸੇ ਵੀਰ ਨੇ ਵੱਛੀ ਲੈਣੀ ਹੈ, ਵੱਛੀ ਬਹੁਤ ਚੰਗੀ ਹੈ ਤੇ ਚਵਾਈ ਹੋ ਰਹੀ ਹੈ ਤੁਹਾਡੇ ਸਾਹਮਣੇ। ਤੇ ਬਾਲਟੀ ਦੇ ਵਿੱਚ ਦੇਖੋ ਵੀ ਦੁੱਧ ਕਿੰਨਾ ਹੈ। ਬਾਈ ਨੇ ਦੱਸਿਆ ਆਪਾਂ ਨੂੰ ਜਿਹੜੇ ਹਿਸਾਬ ਨਾਲ, ਬਾਈ ਕਹਿੰਦਾ ਵੀਰੇ ਦਸ ਤੋਂ ਬਾਰਾਂ ਦਿਨ ਦੀ ਵੱਛੀ ਸੂਈ ਹੋਈ ਹੈ ਤੇ ਪੰਦਰਾਂ ਤੋਂ ਸੋਲਾਂ ਲੀਟਰ ਠੰਡਾ ਦੁੱਧ ਹੈ ਤੇ ਮਗਰ ਡੱਬੀ ਵੱਛੀ ਹੈ, ਡੱਬੀ ਵੱਛੀ ਹੈ ਮਗਰ। ਤੇ ਹਾਂ, ਚੋਣ ਸਵਾ ਪਸਮਾ ਦੀ, ਕਹਿੰਦਾ ਚਾਹੇ ਨਿਆਣਾ ਪਾਓ ਚਾਹੇ ਨਾ ਪਾਓ, ਮੱਝਾਂ ਵਾਂਗੂ ਥਾਪੀ ਮਾਰ ਕੇ ਬਹਿ ਜਾਓ, ਵੱਛੀ ਪੈਰ ਵੀ ਨਹੀਂ ਪੱਟਦੀ। ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ, ਵੀਡੀਓ ਲੱਗੀ ਕਿਵੇਂ ਦੱਸਿਓ ਕਮੈਂਟ ਕਰਕੇ। ਤੇ ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ Facebook page ਨੂੰ ਕਰ ਲਓ ਫੋਲੋ। ਤੇ ਆਪਣੇ ਤੋਂ ਕਿਸੇ ਵੀ ਤਰ੍ਹਾਂ ਦੀ ਪਸ਼ੂਆਂ ਬਾਰੇ, ਸਿੰਗਾਂ ਬਾਰੇ, ਪੈਰਾਂ ਬਾਰੇ ਜਾਣਕਾਰੀ ਲੈਣ ਵਾਸਤੇ ਆਪਣੇ ਦਿੱਤੇ ਗਏ ਨੰਬਰਾਂ ਤੇ ਕਰ ਲਓ ਸੰਪਰਕ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਡਾ ਕੰਮ ਆ ਸਿੰਗ ਬਣਾਉਣ ਦਾ ਤੇ ਪੈਰ ਬਣਾਉਣ ਦਾ ਹੈ। ਤੇ ਇੱਕ ਹੋਰ, ਕਈ ਵਾਰੀ ਕਿਸੇ ਜਾਨਵਰ ਦੀ ਲੋੜ ਹੋਵੇ, ਚੰਗੇ ਦੀ, ਚੰਗੀ ਝੋਟੀ ਦੀ ਲੋੜ ਹੋਵੇ, ਚੰਗੀ ਵੱਛੀ ਦੀ ਲੋੜ ਹੋਵੇ, ਸਾਨੂੰ ਬੰਦਾ ਦੱਸ ਸਕਦਾ। ਅਸੀਂ ਤੁਰਦੇ ਫਿਰਦੇ ਰਹਿੰਦੇ ਹਾਂ, ਤਾਂ ਕਰਕੇ ਅਸੀਂ ਦਬਾ ਦਿੰਦੇ ਹਾਂ। ਠੀਕ ਹੈ ਜੀ। ਤੇ ਲਓ ਜੀ, ਚਵਾਈ ਹੋ ਗਈ ਤੁਹਾਡੇ ਸਾਹਮਣੇ ਵੱਛੀ ਦੀ। ਤੇ ਦੇਖੋ ਦੁੱਧ ਕਿੰਨਾ ਬਾਲਟੀ ਦੇ ਵਿੱਚ, ਤੇ ਤੁਸੀਂ ਬਾਲਟੀ ਦੇ ਵਿੱਚ ਦੁੱਧ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਦੁੱਧ ਕਿੰਨਾ ਹੋ ਸਕਦਾ। ਬਾਈ ਕਹਿੰਦਾ ਪੰਦਰਾਂ ਤੋਂ ਸੋਲਾਂ ਲੀਟਰ ਠੰਡਾ ਦੁੱਧ ਹੈ ਤੇ ਬਾਕੀ ਚੋਣ ਪਸਮਾ ਦੀ ਵੱਛੀ ਠੰਡੀ ਹੈ। ਜੇ ਕਿਸੇ ਮੇਰੇ ਵੀਰੇ ਨੇ ਵੱਛੀ ਲੈਣੀ ਹੈ ਤਾਂ ਬਾਈ ਨਾਲ ਕਰ ਲਓ ਸੰਪਰਕ, ਸੰਪਰਕ ਕਰਕੇ ਮੁੱਲ ਬਾੜੀ ਕਰ ਲਓ ਪਤਾ। ਮੌਕੇ ਦਾ ਮੁੱਲ ਹੈਗਾ ਪਚਵੰਜਾ ਹਜ਼ਾਰ ਤੇ ਬਾਕੀ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਲੋਕੇਸ਼ਨ ਹੈਗੀ ਹੈ ਜੀਰਾ ਤੇ ਜ਼ਿਲ੍ਹਾ ਪੈਂਦਾ ਬਾਈ ਹੋਰਾਂ ਨੂੰ ਮੋਗਾ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਦੁੱਧ ਦਿਖਾਉਂਦੇ ਆ, ਠੰਡਾ ਕਰਕੇ ਵੀ ਦਿਖਾਵਾਂਗੇ, ਕੰਡਾ ਵੀ ਕਰਕੇ ਦਿਖਾਵਾਂਗੇ, ਕਿਉਂਕਿ ਜਿਹੜੀ ਗੱਲ ਆਪਾਂ ਕਹਿੰਦੇ ਆ ਉਹੀ ਗੱਲ ਹੁੰਦੀ ਹੈ। ਦੇਖੋ ਜੀ, ਅੱਠ ਕਿਲੋ।